ਸਵਾਗਤ ਹੈ ਇੱਕ ਹੋਰ ਕਹਾਣੀ ਵਿੱਚ। ਦੋਸਤੋ, ਮੇਰਾ ਨਾਮ ਰਾਣੀ ਹੈ ਤੇ ਮੇਰਾ ਜਨਮ ਮਿਡਲ ਕਲਾਸ ਪਰਿਵਾਰ ਵਿੱਚ ਹੋਇਆ ਸੀ। ਮੈਂ ਆਪਣੇ ਵਿਆਹ ਤੋਂ 6 ਮਹੀਨੇ ਬਾਅਦ ਆਪਣੇ ਪੇਕੇ ਘਰ ਚਲੀ ਗਈ ਤਾਂ ਜਦੋਂ 10 ਦਿਨਾਂ ਬਾਅਦ ਆਪਣੇ ਸਹੁਰੇ ਘਰ ਵਾਪਸ ਆਈ ਤਾਂ ਦੇਖਿਆ ਮੇਰੇ ਕਮਰੇ ਵਿੱਚ ਬਹੁਤ ਸਾਰਾ ਸਮਾਨ ਨਹੀਂ ਸੀ। ਮੈਂ ਤੁਰੰਤ ਆਪਣੀ ਸੱਸ ਕੋਲ ਗਈ ਤੇ ਉਸ ਨੂੰ ਪੁੱਛਿਆ, ਮੰਮੀ, ਮੇਰੇ ਕਮਰੇ ਵਿੱਚੋਂ ਸਮਾਨ ਕਿੱਥੇ ਚਲਾ ਗਿਆ? ਕਮਰੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨਹੀਂ ਹਨ ਤੇ ਮੇਰਾ ਡਰੈਸਿੰਗ ਟੇਬਲ ਵੀ ਨਹੀਂ ਦਿਸ ਰਿਹਾ ਹੈ। ਮੇਰੀ ਸੱਸ ਨੇ ਗੁੱਸੇ ਨਾਲ ਮੇਰੇ ਵੱਲ ਵੇਖਦੇ ਕਿਹਾ, ਮੈਂ ਤੇਰਾ ਸਮਾਨ ਤੇਰੀ ਨਨਾਣ ਨੂੰ ਦੇ ਦਿੱਤਾ ਹੈ। ਉਸ ਨੂੰ ਤੇਰਾ ਕੁਝ ਸਮਾਨ ਵਧੀਆ ਲੱਗਿਆ, ਇਸ ਲਈ ਉਹ ਲੈ ਗਈ ਹੈ। ਵੈਸੇ ਵੀ ਤੈਨੂੰ ਡਰੈਸਿੰਗ ਟੇਬਲ ਦੀ ਕੀ ਜ਼ਰੂਰਤ ਹੈ? ਤੂੰ ਕਿਹੜਾ ਇੰਨੀ ਸੋਹਣੀ ਐ ਤੇ ਨਾ ਹੀ ਤੈਨੂੰ ਲਾਉਣ ਪਾਉਣ ਦੀ ਕੋਈ ਅਕਲ ਹੈ। ਤੇਰੇ ਲਈ ਤਾਂ ਛੋਟਾ ਜਿਹਾ ਸ਼ੀਸ਼ਾ ਵੀ ਬਹੁਤ ਹੈ। ਤੂੰ ਵੱਡੇ ਸ਼ੀਸ਼ੇ ਵਿੱਚ ਕੀ ਦੇਖਣਾ ਹੈ? ਮੈਂ ਹੈਰਾਨ ਰਹਿ ਗਈ, ਕਿਉਂਕਿ ਮੈਂ ਤਾਂ ਪਹਿਲਾਂ ਹੀ ਆਪਣੇ ਪਤੀ ਤੇ ਸਹੁਰਿਆਂ ਦੇ ਅਜੀਬ ਵਿਵਹਾਰ ਤੋਂ ਪਰੇਸ਼ਾਨ ਸੀ। ਮੇਰੇ ਵਿਆਹ ਨੂੰ ਕਈ ਮਹੀਨੇ ਬੀਤ ਗਏ ਸੀ, ਪਰ ਮੇਰਾ ਪਤੀ ਇੱਕ ਵੀ ਰਾਤ ਮੇਰੇ ਕਮਰੇ ਵਿੱਚ ਸੌਣ ਲਈ ਨਹੀਂ ਆਇਆ। ਉਹ ਤਾਂ ਆਪਣੇ ਮਾਂ-ਪਿਤਾ ਦੇ ਕਮਰੇ ਵਿੱਚ ਹੀ ਸੌਂਦਾ ਸੀ। ਜਦੋਂ ਵੀ ਮੈਂ ਇਸ ਬਾਰੇ ਆਪਣੇ ਪਤੀ ਨੂੰ ਪੁੱਛਦੀ ਤਾਂ ਉਹ ਕਹਿੰਦਾ ਸੀ ਕਿ ਮੈਨੂੰ ਪਹਿਲਾਂ ਤੋਂ ਹੀ ਇਸ ਕਮਰੇ ਵਿੱਚ ਰਹਿਣ ਦੀ ਆਦਤ ਹੈ ਤੇ ਮੇਰੇ ਮਾਂ-ਪਿਤਾ ਹੁਣ ਬੁੱਢੇ ਹੋ ਗਏ ਹਨ। ਉਹਨਾਂ ਨੂੰ ਅੱਧੀ ਰਾਤ ਕਿਸੇ ਚੀਜ਼ ਦੀ ਲੋੜ ਪੈ ਗਈ ਤਾਂ ਕੌਣ ਲਿਆ ਕੇ ਦੇਵੇਗਾ? ਤੈਨੂੰ ਵੱਡੀ ਭੈਣ ਦਾ ਕਮਰਾ ਦੇ ਦਿੱਤਾ ਹੈ, ਤੂੰ ਉਸ ਵਿੱਚ ਆਰਾਮ ਨਾਲ ਰਹਿ ਸਕਦੀ ਹੈ, ਤੈਨੂੰ ਕੋਈ ਕੁਝ ਨਹੀਂ ਕਹੇਗਾ। ਜੇਕਰ ਅਚਾਨਕ ਮੈਂ ਤੇਰੇ ਨਾਲ ਸੌਣ ਲੱਗ ਪਿਆ ਤਾਂ ਮਾਂ-ਪਿਤਾ ਜੀ ਕੀ ਸੋਚਣਗੇ? ਮੈਨੂੰ ਪਹਿਲਾਂ ਲੱਗਿਆ ਇਹ ਥੋੜ੍ਹੇ ਦਿਨਾਂ ਦੀ ਗੱਲ ਹੈ, ਫਿਰ ਇਹ ਹੌਲੀ-ਹੌਲੀ ਮੇਰੇ ਕਮਰੇ ਵਿੱਚ ਆ ਜਾਣਗੇ। ਪਰ ਪਤਾ ਨਹੀਂ ਮੇਰੇ ਪਤੀ ਦੇ ਮਾਂ-ਬਾਪ ਨੇ ਉਸ ਨੂੰ ਕੀ ਆਖਿਆ ਹੋਇਆ ਸੀ ਕਿ ਉਹ ਆਪਣੀ ਪਤਨੀ ਦੇ ਨੇੜੇ ਆਉਣ ਤੋਂ ਵੀ ਡਰਦਾ ਸੀ। ਹੁਣ ਮੈਨੂੰ ਇੱਥੋਂ ਤੱਕ ਸਮਝ ਆ ਗਈ ਸੀ ਕਿ ਮੈਨੂੰ ਇਸ ਘਰ ਵਿੱਚ ਸਿਰਫ ਕੰਮਕਾਰ ਕਰਨ ਲਈ ਹੀ ਲੈ ਕੇ ਆਏ ਹਨ। ਪਤੀ ਦਾ ਪਿਆਰ ਕੀ ਹੁੰਦਾ ਹੈ, ਇਹ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਸੀ। ਫਿਰ ਵੀ ਮੈਂ ਖੁਸ਼ ਰਹਿੰਦੀ ਸੀ ਤੇ ਆਪਣੇ ਪਰਿਵਾਰ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੀ ਸੀ ਤਾਂ ਕਿ ਉਹਨਾਂ ਨੂੰ ਮੇਰੇ ਤੋਂ ਕੋਈ ਸ਼ਿਕਾਇਤ ਦਾ ਮੌਕਾ ਨਾ ਮਿਲੇ। ਪਰ ਲੱਖ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਮੈਨੂੰ ਆਪਣੇ ਸਹੁਰੇ ਪਰਿਵਾਰ ਵੱਲੋਂ ਦੁੱਖ ਹੀ ਮਿਲਦਾ ਸੀ। ਮੇਰੀ ਸੱਸ ਦੇ ਕੌੜੇ ਬੋਲ ਮੈਨੂੰ ਹਮੇਸ਼ਾ ਦੁੱਖ ਦਿੰਦੇ ਸੀ। ਜਦੋਂ ਮੇਰੀ ਸੱਸ ਨੇ ਸਾਰੀਆਂ ਗੱਲਾਂ ਕਹੀਆਂ ਤਾਂ ਮੈਂ ਉਹਨਾਂ ਦੇ ਜਵਾਬ ਤੋਂ ਖੁਸ਼ ਨਹੀਂ ਸੀ।
ਫਿਰ ਮੈਂ ਸੋਚਿਆ, ਚਲੋ ਕੋਈ ਨਾ, ਮੇਰਾ ਬਹੁਤਾ ਸਮਾਨ ਤਾਂ ਸਟੋਰ ਰੂਮ ਵਿੱਚ ਪਿਆ ਹੈ। ਜਦੋਂ ਮੈਂ ਸਟੋਰ ਰੂਮ ਵਿੱਚ ਜਾ ਕੇ ਦੇਖਿਆ ਤਾਂ ਉੱਥੇ ਕੋਈ ਵੀ ਸਮਾਨ ਨਹੀਂ ਸੀ। ਸਾਰਾ ਕਮਰਾ ਖਾਲੀ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੇਰੇ ਪਿਤਾ ਜੀ ਨੇ ਮੈਨੂੰ ਦਾਜ ਵਿੱਚ ਬਹੁਤ ਕੁਝ ਦਿੱਤਾ ਸੀ, ਜਿਵੇਂ ਸਾਰੇ ਫਰਨੀਚਰ ਤੋਂ ਲੈ ਕੇ ਭਾਂਡੇ ਅਲਮਾਰੀ ਤੱਕ। ਪਰ ਮੇਰੀ ਸੱਸ ਨੇ ਇਹ ਕਹਿ ਕੇ ਸਮਾਨ ਸਟੋਰ ਰੂਮ ਵਿੱਚ ਰਖਾ ਦਿੱਤਾ ਸੀ ਕਿ ਪਹਿਲਾਂ ਹੀ ਘਰ ਵਿੱਚ ਬਹੁਤ ਸਮਾਨ ਹੈ, ਇਸ ਨੂੰ ਬਾਅਦ ਵਿੱਚ ਸੈੱਟ ਕਰਕੇ ਰੱਖ ਲਵਾਂਗੇ। ਇਸ ਲਈ ਮੈਂ ਕੁਝ ਨਹੀਂ ਬੋਲੀ ਸੀ। ਜਦੋਂ ਮੇਰਾ ਪਤੀ ਰਾਤ ਨੂੰ ਘਰ ਆਇਆ ਤਾਂ ਮੈਂ ਉਸ ਨੂੰ ਪੁੱਛਿਆ, ਮਨਵੀਰ, ਤੁਸੀਂ ਮੇਰਾ ਸਾਰਾ ਸਮਾਨ ਮੇਰੇ ਤੋਂ ਪੁੱਛੇ ਬਿਨਾਂ ਦੀਦੀ ਨੂੰ ਕਿਉਂ ਦੇ ਦਿੱਤਾ ਹੈ? ਮੈਨੂੰ ਇੱਕ ਵਾਰ ਤਾਂ ਫੋਨ ਕਰਕੇ ਪੁੱਛ ਲੈਣਾ ਸੀ। ਇਹ ਕਹਿਣ ਦੀ ਦੇਰ ਸੀ ਕਿ ਮੇਰੇ ਪਤੀ ਨੇ ਮੇਰੇ ਮੂੰਹ 'ਤੇ ਚਪੇੜ ਮਾਰ ਕੇ ਕਿਹਾ, ਹੁਣ ਹਰੇਕ ਕੰਮ ਤੈਨੂੰ ਪੁੱਛ ਕੇ ਕਰਨਾ ਪਵੇਗਾ। ਉਹ ਇਸ ਘਰ ਦੀ ਧੀ ਹੈ ਤੇ ਉਸ ਨੂੰ ਸਮਾਨ ਪਸੰਦ ਆ ਗਿਆ ਸੀ, ਇਸ ਲਈ ਅਸੀਂ ਉਸ ਨੂੰ ਸਮਾਨ ਦੇ ਦਿੱਤਾ ਹੈ। ਵੈਸੇ ਵੀ ਉਹ ਸਮਾਨ ਸਾਡਾ ਸੀ, ਤੇਰਾ ਨਹੀਂ। ਜੇਕਰ ਤੂੰ ਅੱਜ ਤੋਂ ਬਾਅਦ ਮੈਨੂੰ ਇਸ ਬਾਰੇ ਪੁੱਛਿਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਮੈਂ ਰੋਂਦੀ ਹੋਈ ਨੇ ਕਿਹਾ, ਜੇਕਰ ਤੁਸੀਂ ਆਪਣੇ ਮਾਤਾ-ਪਿਤਾ ਨਾਲ ਹੀ ਸੌਣਾ ਸੀ ਤਾਂ ਮੇਰੇ ਨਾਲ ਵਿਆਹ ਕਿਉਂ ਕੀਤਾ ਹੈ? ਇਹ ਗੱਲ ਸੁਣ ਕੇ ਮਨਵੀਰ ਨੇ ਮੈਨੂੰ ਹੋਰ ਕੁੱਟਿਆ ਤਾਂ ਮੈਂ ਦੁਖੀ ਹੋ ਕੇ ਆਪਣੇ ਕਮਰੇ ਵਿੱਚ ਆ ਗਈ। ਪਰ ਮੈਂ ਹਿੰਮਤ ਨਹੀਂ ਹਾਰੀ ਤੇ ਸੋਚਿਆ ਇਸ ਬਾਰੇ ਮੈਂ ਫਿਰ ਗੱਲ ਕਰਾਂਗੀ। ਅਗਲੇ ਦਿਨ ਜਦੋਂ ਸ਼ਾਮ ਨੂੰ ਮਨਵੀਰ ਕੰਮ ਤੋਂ ਆਇਆ ਤਾਂ ਮੈਂ ਕਿਹਾ, ਮਨਵੀਰ, ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਹੈ। ਮਨਵੀਰ ਨੇ ਕਿਹਾ, ਮੇਰਾ ਹਜੇ ਮੂਡ ਠੀਕ ਨਹੀਂ ਹੈ, ਫਿਰ ਗੱਲ ਕਰਾਂਗੇ। ਮੈਂ ਕਿਹਾ, ਨਹੀਂ, ਤੁਹਾਨੂੰ ਮੇਰੀ ਹੁਣੇ ਗੱਲ ਸੁਣਨੀ ਪਵੇਗੀ, ਬਹੁਤ ਜ਼ਰੂਰੀ ਹੈ। ਕੀ ਤੁਸੀਂ ਮੈਨੂੰ ਇੱਥੇ ਕੰਮ ਕਰਨ ਵਾਲੀ ਨੌਕਰਾਣੀ ਬਣਾ ਕੇ ਲਿਆਏ ਹੋ? ਮੇਰੀ ਪਰਿਵਾਰ ਵਿੱਚ ਕੋਈ ਇੱਜ਼ਤ ਨਹੀਂ ਹੈ। ਜਦੋਂ ਤੁਸੀਂ ਮੈਨੂੰ ਪਤਨੀ ਦਾ ਸੁੱਖ ਹੀ ਨਹੀਂ ਦੇ ਸਕਦੇ ਸੀ ਤਾਂ ਮੇਰੇ ਨਾਲ ਵਿਆਹ ਹੀ ਕਿਉਂ ਕਰਾਇਆ ਹੈ? ਮੈਂ ਉੱਚੀ-ਉੱਚੀ ਬੋਲ ਰਹੀ ਸੀ ਤਾਂ ਮੈਨੂੰ ਮਨਵੀਰ ਕਹਿਣ ਲੱਗਾ, ਸ਼ਾਇਦ ਤੂੰ ਕੱਲ੍ਹ ਦੀ ਮਾਰ ਭੁੱਲ ਗਈ ਹੈ, ਤੈਨੂੰ ਆਦਤ ਪੈ ਗਈ ਕੁੱਟ ਖਾਣ ਦੀ, ਲੱਗਦਾ ਤੇਰੇ 'ਤੇ ਰੋਜ਼ ਹੀ ਹੱਥ ਹੌਲਾ ਕਰਨਾ ਪਵੇਗਾ। ਇਹ ਕਹਿ ਕੇ ਉਸਨੇ ਦੋ ਚਪੇੜਾਂ ਮੇਰੇ ਮੂੰਹ 'ਤੇ ਮਾਰੀਆਂ ਤੇ ਕਿਹਾ, ਮੇਰੀ ਮਰਜ਼ੀ, ਜੇਕਰ ਮੇਰਾ ਦਿਲ ਕਰੇਗਾ ਤਾਂ ਮੈਂ ਤੈਨੂੰ ਆਪਣੀ ਪਤਨੀ ਦਾ ਸੁੱਖ ਦੇਵਾਂਗਾ, ਨਹੀਂ ਤਾਂ ਤੂੰ ਕੌਣ ਹੁੰਦੀ ਹੈ ਮੈਨੂੰ ਕਹਿਣ ਵਾਲੀ?" ਮੈਂ ਵੀ ਗੁੱਸੇ ਵਿੱਚ ਆ ਕੇ ਮਨਵੀਰ ਦੇ ਮੂੰਹ ਤੇ ਚਪੇੜ ਮਾਰ ਕੇ ਕਿਹਾ, "ਮੇਰਾ ਵੀ ਜੋ ਦਿਲ ਕਰੇਗਾ ਮੈਂ ਉਹ ਕਰਾਂਗੀ।" ਮੈਂ ਆਪਣਾ ਸਮਾਨ ਪਹਿਲਾਂ ਹੀ ਪੈਕ ਕੀਤਾ ਹੋਇਆ ਸੀ ਤੇ ਆਪਣਾ ਬੈਗ ਚੁੱਕ ਕੇ ਆਪਣੇ ਪੇਕੇ ਘਰ ਆ ਗਈ ਸੀ। ਫਿਰ ਅਸੀਂ ਪੁਲਿਸ ਨੂੰ ਸਾਰਾ ਮਾਮਲਾ ਦੱਸ ਕੇ ਰਿਪੋਰਟ ਲਿਖਾ ਦਿੱਤੀ ਸੀ। ਜਦੋਂ ਪੁਲਿਸ ਵਾਲੇ ਮੇਰੇ ਪਤੀ ਨੂੰ ਫੜਨ ਗਏ ਤਾਂ ਉਹ ਘਰ ਤੋਂ ਭੱਜ ਗਿਆ। ਮੇਰਾ ਸੱਸ ਸਹੁਰਾ ਭੋਲੇ ਬਣ ਕੇ ਨਾਟਕ ਕਰ ਰਹੇ ਸੀ ਕਿ ਸਾਰਾ ਕਸੂਰ ਸਾਡੀ ਨੂੰਹ ਦਾ ਹੈ, ਪਰ ਪੁਲਿਸ ਵਾਲਿਆਂ ਨੇ ਉਹਨਾਂ ਦੀ ਇੱਕ ਨਹੀਂ ਸੁਣੀ ਤੇ ਉਹਨਾਂ ਨੂੰ ਫੜ ਕੇ ਲੈ ਆਏ ਸੀ। ਮੈਂ ਪੁਲਿਸ ਨੂੰ ਆਪਣੇ ਨਾਲ ਲੈ ਕੇ ਆਪਣੀ ਨਨਾਣ ਦੇ ਘਰ ਗਈ ਤਾਂ ਮੇਰਾ ਸਾਰਾ ਸਮਾਨ ਮਿਲ ਗਿਆ ਸੀ। ਮੈਂ ਪੁਲਿਸ ਦੀ ਮਦਦ ਨਾਲ ਸਾਰਾ ਸਮਾਨ ਆਪਣੇ ਘਰ ਲੈ ਆਈ ਤਾਂ ਇਹ ਦੇਖ ਕੇ ਮੇਰੀ ਨਨਾਣ ਬਹੁਤ ਦੁਖੀ ਤੇ ਸ਼ਰਮਿੰਦਾ ਹੋਈ ਸੀ। ਮੇਰੇ ਸਹੁਰਿਆਂ ਨੇ ਆਪਣਾ ਘਰ ਆਪਣੀ ਧੀ ਦੇ ਨਾਂ ਕਰ ਦਿੱਤਾ ਸੀ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਕਿਤੇ ਮੈਂ ਘਰ ਵਿੱਚੋਂ ਵੀ ਹਿੱਸਾ ਨਾ ਲੈ ਲਵਾਂ। ਮੇਰੀ ਨਨਾਣ ਨੇ ਮੇਰੇ ਸੱਸ ਸਹੁਰੇ ਨੂੰ ਕਿਹਾ ਕਿ ਤੁਸੀਂ ਘਰ ਵੇਚ ਦੇਵੋ ਤੇ ਮੇਰੇ ਕੋਲ ਆ ਜਾਵੋ, ਨਹੀਂ ਤਾਂ ਭਾਬੀ ਸਾਰਾ ਕੁਝ ਲੈ ਜਾਵੇਗੀ। ਮੇਰੇ ਸਹੁਰਿਆਂ ਨੇ ਉਸ ਦੀ ਗੱਲ ਮੰਨ ਲਈ ਤੇ ਉਹ ਜਾ ਕੇ ਮੇਰੀ ਨਨਾਣ ਦੇ ਘਰ ਰਹਿਣ ਲੱਗ ਪਏ, ਪਰ ਉੱਥੇ ਵੀ ਉਹ ਇੱਕ ਬੋਝ ਬਣ ਗਏ ਤੇ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੇ ਤਾਅਨੇ ਮਿਹਣੇ ਸੁਣਨੇ ਪੈਂਦੇ ਸੀ। ਫਿਰ ਮੇਰੀ ਨਨਾਣ ਨੇ ਇੱਕ ਦਿਨ ਅੱਕ ਕੇ ਕਿਹਾ ਕਿ ਮੈਂ ਤੁਹਾਡੀ ਸੇਵਾ ਨਹੀਂ ਕਰ ਸਕਦੀ, ਇਸ ਲਈ ਮੈਂ ਤੁਹਾਨੂੰ ਬਿਰਧ ਆਸ਼ਰਮ ਵਿੱਚ ਛੱਡ ਆਉਣੀ ਆਂ। ਮੇਰੇ ਸੱਸ ਸਹੁਰੇ ਨੂੰ ਆਪਣੀ ਗਲਤੀ ਦਾ ਪਛਤਾਵਾ ਤਾਂ ਜ਼ਰੂਰ ਹੋਇਆ, ਪਰ ਹੁਣ ਕੁਝ ਨਹੀਂ ਹੋ ਸਕਦਾ ਸੀ। ਉਹਨਾਂ ਨੇ ਚੁੱਪਚਾਪ ਹਾਲਾਤਾਂ ਨਾਲ ਸਮਝੌਤਾ ਕਰ ਲਿਆ। ਮੇਰੀ ਨਨਾਣ ਨੂੰ ਆਪਣੇ ਮਾਤਾ-ਪਿਤਾ ਨਾਲ ਕੀਤੇ ਧੋਖੇ ਦਾ ਸੁੱਖ ਨਹੀਂ ਮਿਲਿਆ ਤੇ ਉਸਦੇ ਪਤੀ ਨੂੰ ਅਧਰੰਗ ਹੋ ਗਈ ਤੇ ਸਾਰਾ ਪੈਸਾ ਉਸਦੇ ਇਲਾਜ ਤੇ ਲੱਗ ਗਿਆ ਸੀ। ਮੇਰੀ ਜ਼ਿੰਦਗੀ ਵਿੱਚ ਪ੍ਰਤਾਪ ਆ ਗਿਆ ਤੇ ਮੈਂ ਉਸ ਨਾਲ ਵਿਆਹ ਕਰਾ ਲਿਆ। ਉਸ ਦੀ ਪਤਨੀ ਦੀ ਮੌਤ ਹੋ ਗਈ ਸੀ ਤੇ ਉਸ ਦੀ ਇੱਕ ਪਿਆਰੀ ਜਿਹੀ ਧੀ ਸੀ, ਪਰ ਮੈਂ ਇਹ ਸਭ ਕੁਝ ਮਨਜ਼ੂਰ ਕਰ ਲਿਆ ਸੀ। ਪ੍ਰਤਾਪ ਦੇ ਘਰ ਆ ਕੇ ਹੀ ਮੈਨੂੰ ਪਤੀ ਦੇ ਪਿਆਰ ਦਾ ਪਤਾ ਲੱਗਾ ਸੀ। ਮੇਰੇ ਵਿਆਹ ਨੂੰ 5 ਸਾਲ ਹੋ ਚੁੱਕੇ ਹਨ ਤੇ ਸਾਡੇ ਘਰ ਇੱਕ ਹੋਰ ਪਿਆਰੀ ਜਿਹੀ ਧੀ ਹੋਈ ਸੀ। ਮੈਂ ਆਪਣੀਆਂ ਦੋਵੇਂ ਧੀਆਂ ਵਿੱਚ ਕੋਈ ਫਰਕ ਨਹੀਂ ਰੱਖਦੀ। ਪ੍ਰਤਾਪ ਮੈਨੂੰ ਬਹੁਤ ਪਿਆਰ ਕਰਦਾ ਹੈ ਤੇ ਸਾਡੀ ਜ਼ਿੰਦਗੀ ਬਹੁਤ ਹੀ ਖੁਸ਼ੀ ਨਾਲ ਬੀਤ ਰਹੀ ਹੈ। ਦੋਸਤੋ, ਕਹਾਣੀ ਕਿਵੇਂ ਲੱਗੀ comment ਕਰਕੇ ਜ਼ਰੂਰ ਦੱਸਣਾ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ ਸਾਰਿਆਂ ਦਾ।